ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਮੈਂ ਬਣਾਵਾਂਗੀ ਰੋਂਗੀ, ਯਾਨੀ ਕਿ lobia। ਦੇਖੋ, ਇੱਧਰ ਮੈਂ ਰਾਤ ਨੂੰ ਭਿਉਂ ਲਈ ਸੀ ਤੇ ਮੈਨੂੰ ਲੱਗਦਾ ਇਹ ਰਾਜਮਾ ਦੀ ਭੈਣ ਹੀ ਹੋਣੀ ਆ, ਕਿਉਂਕਿ ਮੈਂ ਇਹ ਕਦੀ ਨਹੀਂ ਬਣਾਈ, ਫਸਟ ਟਾਈਮ ਬਣਾਉਣ ਜਾ ਰਹੀ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਕੁੱਕਰ 'ਚ ਪਾ ਕੇ ਇਸ ਨੂੰ ਆਪਾਂ ਲਗਵਾਵਾਂਗੇ ਵਿਸਲਾਂ। ਗਾਇਜ਼, ਲਓ ਜੀ, ਕੁੱਕਰ 'ਚ ਪਾਤੀ ਤੇ ਇਹਦੇ 'ਚ ਸਭ ਤੋਂ ਪਹਿਲਾਂ ਪਾ ਦਾਂਗੇ ਨਮਕ ਔਰ ਥੋੜ੍ਹੀ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਵਿੱਚ ਪਾ ਦਾਂਗੇ ਜੀ ਦੇਸੀ ਘਿਓ ਦਾ ਚਮਚ, ਤਾਂ ਕਿ ਉਬਲ ਕੇ ਬਾਹਰ ਨਾ ਆਏ ਦਾਲ। ਤੇ ਹੁਣ ਕੁੱਕਰ ਨੂੰ ਬੰਦ ਕਰਕੇ ਤੇ ਪੰਜ ਵਿਸਲਾਂ ਲਗਵਾਵਾਂਗੇ, ਤਾਂ ਬਣੇ ਰਹੋ ਤੁਸੀਂ ਮੇਰੇ ਨਾਲ। ਲਓ ਜੀ, ਪੰਜ ਵਿਸਲਾਂ ਹੋ ਗਈਆਂ। ਲਓ ਜੀ, ਦਾਲ ਉੱਧਰ ਕੁੱਕਰ 'ਚ ਬਣ ਚੁੱਕੀ ਹੈ ਤੇ ਇੱਧਰ ਹੁਣ ਮੈਂ ਲਗਾਵਾਂਗੀ ਤੜਕਾ। ਰਿਫਾਈਨਡ ਆਇਲ ਹੋ ਗਿਆ ਹੈ ਗਰਮ ਤੇ ਸਭ ਤੋਂ ਪਹਿਲਾਂ ਪਾਵਾਂਗੀ ਮੈਂ ਦੋ ਲੌਂਗ, ਇੱਕ ਬੜੀ ਇਲਾਇਚੀ ਔਰ ਦੋ ਪਾਵਾਂਗੇ ਕਰੀ ਪੱਤੇ। ਲਓ ਜੀ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀਰਾ ਤੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਪਿਆਜ਼। ਤੇ ਖੜੇ ਮਸਾਲਿਆਂ ਦੀ ਖੁਸ਼ਬੂ ਬਹੁਤ ਹੀ ਅੱਛੀ ਆ ਰਹੀ ਹੈ। ਲਓ ਜੀ, ਇਸ ਨੂੰ ਕਰਾਂਗੇ ਗੋਲਡਨ ਬਰਾਊਨ। ਗਾਇਜ਼, ਲਓ ਜੀ, ਪਿਆਜ਼ ਹੋਣ ਵਾਲੇ ਆ ਤੇ ਹੁਣ ਪਾ ਦਿੰਦੇ ਆ ਅਦਰਕ ਔਰ ਲਸਣ ਦਾ ਪੇਸਟ। ਇਸ ਨੂੰ ਵੀ ਕਰ ਲੈਂਦੇ ਆ ਗੋਲਡਨ ਬਰਾਊਨ। ਤੇ ਹੁਣ ਇਹਦੇ ਵਿੱਚ ਪਾਵਾਂਗੇ ਮਸਾਲੇ। ਮੈਂ ਦਾਲ ਦੇ ਵਿੱਚ ਲਾਲ ਮਿਰਚ ਪਾਊਡਰ ਪਾਇਆ ਸੀ, ਇਹਦੇ ਵਿੱਚ ਪਾਵਾਂਗੀ ਹੁਣ ਮੈਂ ਦੇਗੀ ਮਿਰਚ ਪਾਊਡਰ, ਕਿਉਂਕਿ ਦੇਗੀ ਮਿਰਚ ਨਾਲ ਤਾਂ ਸਿਰਫ ਕਲਰ ਹੀ ਆਉਂਦਾ ਹੈ। ਤੇ ਲਓ ਜੀ, ਨਮਕ ਵੀ ਮੈਂ ਪਾਇਆ ਹੋਇਆ ਹੈ ਦਾਲ 'ਚ। ਚਲੋ ਜੀ, ਤੁਸੀਂ ਬਣੇ ਰਹੋ ਮੇਰੇ ਨਾਲ। ਥੋੜ੍ਹੀ ਜਿਹੀ ਪਾਵਾਂਗੇ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਹਲਦੀ ਪਾ ਦਾਂਗੀ ਤੇ ਨਾਲ ਹੀ ਪਾ ਦਾਂਗੇ ਦੇਗੀ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂਕਿ ਨਮਕ ਮੈਂ ਵਿੱਚ ਪਾਇਆ ਹੋਇਆ ਹੈ, ਇਸ ਲਈ ਥੋੜ੍ਹਾ ਹੀ ਪਾਵਾਂਗੀ। ਲਓ ਜੀ, ਇਹਨਾਂ ਮਸਾਲਿਆਂ ਨੂੰ ਵੀ ਪਕਾ ਲਓ। ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਆ ਤੇ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਣਾ। ਮੈਂ ਵੀ ਫਸਟ ਟਾਈਮ ਹੀ ਬਣਾ ਰਹੀ ਹਾਂ। ਤੇ ਲਓ ਜੀ, ਹੁਣ ਪਾਵਾਂਗੇ ਟਮਾਟਰ ਦਾ ਪੇਸਟ।
ਗਾਇਜ਼, ਇਸ ਨੂੰ ਪਕਾ ਲਓ ਅੱਛੀ ਤਰ੍ਹਾਂ ਤੜਕੇ ਨੂੰ, ਕਿਉਂਕਿ ਅਗਰ ਤੁਹਾਡਾ ਤੜਕਾ ਵਧੀਆ ਲੱਗਿਆ ਹੋਵੇ ਨਾ, ਤਾਂ ਹਰ ਇੱਕ ਚੀਜ਼ ਵਧੀਆ ਬਣਦੀ ਆ, ਕਿਉਂਕਿ ਸੇਮ ਹੀ ਹੁੰਦਾ ਤਰੀਕਾ, ਕੋਈ ਇੱਦਾਂ ਦਾ ਨਹੀਂ ਹੈਗਾ ਕਿ ਅਲੱਗ ਤਰੀਕੇ ਨਾਲ ਕੋਈ ਬਣਾਉਂਦਾ ਆ। ਸਿਰਫ ਤੜਕਾ ਲਗਾਉਣ ਦਾ ਤੁਹਾਡਾ ਨਾ ਸਟਾਈਲ ਅਲੱਗ-ਅਲੱਗ ਹੁੰਦਾ ਆ। ਦੇਖੋ, ਇਸ ਨੂੰ ਅੱਛੀ ਤਰ੍ਹਾਂ ਪਕਾਓ, ਮਸਾਲੇ ਇਸ ਤਰ੍ਹਾਂ ਪਕਾਓ ਕਿ ਬਾਹਰ ਤੱਕ ਖੁਸ਼ਬੂ ਆਏ, ਫਿਰ ਪਤਾ ਲੱਗਦਾ ਕਿ ਹਾਂ, ਤੜਕਾ ਲੱਗਿਆ ਹੈ। ਵੈਸੇ ਤਾਂ ਜਲਦੀ ਨਾ ਕਰਿਆ ਕਰੋ, ਦਿਲ ਨਾਲ ਚੀਜ਼ ਬਣਾਇਆ ਕਰੋ। ਚਲੋ ਜੀ, ਪੱਕਣ ਦਿੰਦੇ ਇਹਨੂੰ। ਦੇਖ ਸਕਦੇ ਹੋ, ਤੜਕਾ ਬਿਲਕੁਲ ਪੱਕ ਚੁੱਕਿਆ ਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਹਿੰਗ। ਸੋ ਦੇਖੋ, ਇਸ ਤਰ੍ਹਾਂ ਤੜਕਾ ਹੋਣਾ ਚਾਹੀਦਾ ਹੈ ਕਿ ਤੜਕਾ ਆਇਲ ਛੱਡ ਦੇ। ਦੇਖੋ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਰੋਂਗੀ, ਯਾਨੀ ਕਿ lobia। ਲਓ ਜੀ, ਵਿੱਚ ਪਾ ਦਿੰਦੇ ਹਾਂ lobia। ਸੇਮ ਰਾਜਮਾ ਦੀ ਤਰ੍ਹਾਂ ਹੀ ਆ, ਮੈਨੂੰ ਲੱਗਦਾ ਉਹਦੀ ਭੈਣ ਆ, ਜਿਵੇਂ ਰਾਜਮਾ ਦੀ ਸਿਸਟਰ ਹੈ ਇਹ lobia। ਉਹ ਥੋੜਾ ਬਰਾਊਨ ਆ, ਇਹ ਵਾਈਟ ਆ। ਇੱਕ ਗੋਰਾ, ਇੱਕ ਕਾਲਾ, ਹੈ ਨਾ? ਦੇਖੋ। ਸੋ ਗਾਇਜ਼, ਇਸ ਨੂੰ ਢੱਕ ਕੇ ਨਾ 5 ਮਿੰਟ ਲਈ ਪਕਾਵਾਂਗੇ ਮੀਡੀਅਮ ਫਲੇਮ ਤੇ। ਤੇ ਲਓ ਜੀ, ਹੁਣ ਇਸ ਨੂੰ ਢੱਕ ਦਿੰਦੇ ਆ ਤੇ ਮਿਲਦੇ ਆ ਤੁਹਾਨੂੰ 5 ਮਿੰਟ ਬਾਅਦ। ਜੀ, 5 ਮਿੰਟ ਹੋ ਗਏ ਤੇ ਚੈੱਕ ਕਰ ਲੈਂਦੇ ਆ। ਤੇ ਦੇਖੋ, ਲਗਭਗ ਸਾਡੀ ਦਾਲ ਬਣ ਚੁੱਕੀ ਆ। ਦੇਖ ਲਓ ਜੀ, ਬਣ ਹੀ ਗਈ ਹੈ ਤਕਰੀਬਨ। ਤੇ ਗੈਸ ਨੂੰ ਕਰ ਦਿੰਦੇ ਆ ਬੰਦ। ਤੁਸੀਂ ਇਹਦੇ ਵਿੱਚ ਪਾਣੀ ਪਾਉਣਾ ਚਾਹੁੰਦੇ ਹੋ ਜ਼ਿਆਦਾ ਤਾਂ ਪਾ ਸਕਦੇ ਹੋ, ਬਟ ਮੈਂ ਇਸੇ ਤਰ੍ਹਾਂ ਹੀ ਖਾਵਾਂਗੀ ਜਿਵੇਂ ਰਾਜਮਾ ਹੁੰਦੇ ਆ। ਤੇ ਲਓ ਜੀ, ਮੈਂ ਟੇਸਟ ਕਰਕੇ ਤੁਹਾਨੂੰ ਪਹਿਲਾਂ ਦਿਖਾਉਂਦੀ, ਰੁਕੋ। ਵਾਓ, ਬਹੁਤ ਹੀ ਟੇਸਟੀ ਬਣੀ ਆ। ਫਸਟ ਟਾਈਮ ਬਣਾਈ, ਸੇਮ ਰਾਜਮਾ ਦੀ ਤਰ੍ਹਾਂ ਲੱਗ ਰਹੀ ਹੈ ਮੈਨੂੰ ਤਾਂ, ਟੇਸਟ ਉਵੇਂ ਦਾ ਹੀ। ਤੇ ਲਓ ਜੀ, ਉੱਪਰ ਦੀ ਇੱਕ ਚਮਚ ਹੋਰ ਪਾ ਦਾਂਗੇ ਜੀ ਦੇਸੀ ਘੀ ਦਾ ਤੇ ਨਾਲ ਹੀ ਪਾ ਦਾਂਗੇ ਬਰੀਕ ਕੱਟਿਆ ਹੋਇਆ ਧਨੀਆ। ਪਹਿਲਾਂ ਗੈਸ ਨੂੰ ਬੰਦ ਕਰ ਦਿੰਦੀ ਹਾਂ। ਤੇ ਲਓ ਜੀ, ਉੱਪਰ ਦੀ ਪਾ ਦਿੰਦੀ ਹਾਂ ਜੀ ਧਨੀਆ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਕਾਫੀ ਦਿਨ ਬਾਅਦ ਵੀਡੀਓ ਪਾ ਰਹੀ ਹਾਂ, ਕਿਉਂਕਿ ਕੁਝ ਸੀਗਾ ਨਹੀਂ ਪਾਉਣ ਲਈ, ਕੀ ਪਾਈਏ ਰੋਜ਼-ਰੋਜ਼, ਤੁਸੀਂ ਕਮੈਂਟ ਬਾਕਸ 'ਚ ਦੱਸਿਆ ਕਰੋ। ਤੇ ਲਓ ਜੀ, ਗਾਇਜ਼, ਲਓ ਜੀ, ਸਾਡੀ lobia ਯਾਨੀ ਕਿ ਰੋਂਗੀ ਦੀ ਦਾਲ ਬਣ ਕੇ ਰੈਡੀ ਆ। ਦਾਲ ਕਹਿੰਦੇ, ਕੀ ਕਹਿੰਦੇ ਇਹਨੂੰ, ਤੁਸੀਂ ਜ਼ਰੂਰ ਦੱਸਣਾ। ਤੇ ਲਾਸਟ ਤੱਕ ਮੇਰੇ ਨਾਲ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਸੋਹਣੇ ਸੋਹਣੇ ਕਮੈਂਟ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ ਤੇ ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.